ਪੰਜਾਬੀ ਬੋਲੀ ਬੜਿਆਂ ਝੱਖੜਾਂ, ਤੂਫਾਨਾਂ ਤੇ ਮੁਸੀਬਤਾਂ ਵਿੱਚ ਦੀ ਨਿਕਲੀ ਹੈ। ਇਸ ਨੇ ਤਲਵਾਰਾਂ, ਖੰਡਿਆਂ, ਤੀਰਾਂ ਤੇ ਨੇਜ਼ਿਆਂ ਦੇ ਗੀਤ ਗਾਏ ਨੇ। ਜੰਗਲਾਂ, ਬੇਲਿਆਂ ਤੇ ਮਾਰੂਥਲਾਂ ਵਿੱਚ ਰੋਮਾਂਸਕ ਢੋਲੇ ਗਾਏ ਨੇ। ਇਸ ਨੇ ਸੂਰਮਿਆਂ, ਯੋਧਿਆਂ ਤੇ ਸ਼ਹੀਦਾਂ ਦੀਆਂ ਅਣਖੀ ਵਾਰਾਂ ਦੀਆਂ ਗੂੰਜਾਂ ਪਾਈਆਂ ਨੇ। ਇਸ ਬੋਲੀ ਨੇ ਭਗਤ ਬਾਣੀ, ਗੁਰੂ ਬਾਣੀ ਤੇ ਪ੍ਰਭੂ ਭਗਤੀ ਦਾ ਰਾਗ ਅਲਾਪਿਆ ਹੈ। ਮੁੱਕਦੀ ਗੱਲ, ਪੰਜਾਬੀ ਬੋਲੀ ਰਣਭੂਮੀ, ਦੇਸ਼ ਭਗਤੀ, ਪ੍ਰਭੂ ਭਗਤੀ ਤੇ ਪ੍ਰੇਮ ਭਗਤੀ ਦਾ ਮੁਜੱਸਮਾ ਹੈ। ਅੱਜ ਇਹ ਗਿਆਨ ਮੰਦਰ ਅਰਥਾਤ ਯੂਨੀਵਰਸਿਟੀ ਵਿੱਚ ਆ ਬਿਰਾਜੀ ਹੈ। 24 ਜੂਨ 1962, ਪ੍ਰਤਾਪ ਸਿੰਘ ਕੈਰੋਂ, ਮੁੱਖ ਮੰਤਰੀ ਪੰਜਾਬ। ਇਹ ਸ਼ਬਦ ਪੰਜਾਬੀ ਯੂਨੀਵਰਸਿਟੀ ਦੇ ਵਿਹੜੇ ਇਸ ਲਈ ਉੱਕਰੇ ਹਨ ਕਿਉਂਕਿ ਇਹ ਯੂਨੀਵਰਸਿਟੀ ਵਿਸ਼ਵ ਦੀ ਦੂਜੀ ਯੂਨੀਵਰਸਿਟੀ ਹੈ ਜਿਸ ਦਾ ਨਾਂ ਕਿਸੇ ਬੋਲੀ ਦੇ ਨਾਂ ਤੇ ਰੱਖਿਆ ਗਿਆ। ਜੇਰੂਸੇਲਮ ਦੀ ਹੈਬਰੂ ਯੂਨੀਵਰਸਿਟੀ ਪਹਿਲੀ ਯੂਨੀਵਰਸਿਟੀ ਹੈ ਜਿਸ ਦਾ ਨਾਂ ਬੋਲੀ ਤੇ ਰੱਖਿਆ ਗਿਆ। ਲੱਖਾਂ ਨੌਜਵਾਨ ਜੋ ਇੱਥੋਂ ਪੜ੍ਹ ਕੇ ਗਏ, ਜਿਨ੍ਹਾਂ ਦੀਆਂ ਯਾਦਾਂ ਇੱਥੇ ਲਾਇਬ੍ਰੇਰੀ, ਹੋਸਟਲ, ਗੋਲ ਮਾਰਕੀਟ, ਗੁਰੂ ਤੇਗ ਬਹਾਦਰ ਹਾਲ ਜਾਂ ਕਲਾ ਭਵਨ ਨਾਲ ਜੁੜੀਆਂ ਹਨ, ਉਹਨਾਂ ਦੀ ਅੱਜ ਵੀ ਅੱਗੋਂ ਗੁਜ਼ਰਦਿਆਂ ਧਾਹ ਨਿਕਲਦੀ ਹੈ ਤੇ ਮੁੜ ਇਸ ਯੂਨੀਵਰਸਿਟੀ ਵਿੱਚ ਫੇਰੀ ਲਾਉਣ ਨੂੰ ਚਿੱਤ ਕਰਦਾ ਹੈ। ਸ਼ੈਰੀ ਮਾਨ ਦਾ ਗੀਤ ਕਾਲਜ ਵਾਲੀ ਜੀਟੀ ਰੋਡ ਤੋਂ ਕਿੰਨੇ ਰਾਹ ਨਿਕਲੇ, ਆਪਣੇ ਆਪ ਕੰਨਾਂ ਵਿੱਚ ਵੱਜਣ ਲੱਗ ਜਾਂਦਾ ਹੈ।